ਮੈਂ ਸਵੇਰੇ ਆਇਆ, ਸਾਹਮਣੇ ਕਾਊਂਟਰ ਚੁੱਕ ਕੇ ਉਹਨਾਂ ਨੇ ਮੇਰੇ ਫੜੇ ਰੱਖਿਆ ਸੀ ਤੇ ਜਦੋਂ ਮੈਂ ਵੇਖਿਆ ਸ਼ਟਰ ਇੰਨਾ ਤਾਂ ਚੁੱਕਿਆ ਸੀ ਤੇ ਮੈਂ ਮੇਰਾ ਚੋਰੀ ਹੋ ਗਈ ਹੈ। ਉਹ ਮੈਂ ਚੁੱਕਿਆ ਤੇ ਅੰਦਰ ਤੇ ਮੇਰੇ ਗੱਲੇ ਸ- ਚਾਰੇ ਤਾਰੇ ਟੁ- ਟੁੱਟੇ ਸੀ।
ਗੱਲੇ ਦੇ ਵੀ।
ਤੇ ਜਦੋਂ ਮੈਂ ਬਾਅਦ ਚ ਵੇਖਿਆ ਤੇ ਮੇਰੇ ਘਿਓ ਦੇ ਖਾਨੇ ਸਾਰੇ ਖਾਲੀ ਸੀ ਤੇ ਫ੍ਰਿਜ ਚੋਂ ਵੀ ਉਹਨਾਂ ਘਿਓ ਕੱਢਿਆ, ਮੱਖਣ ਕੱਢਿਆ ਤੇ
ਕੀ ਕੀ ਲੈ ਕੇ ਗਏ?
ਕੋਈ ਕੋਈ ਸਵਾ ਕੁ ਲੱਖ ਰੁਪਈਆ ਨਗਦ ਸੀਗਾ, ਕੋਈ ਸੱਤਰ ਅੱਸੀ ਕਿਲੋ ਘਿਓ ਸੀਗਾ ਡੱਬੇ ਤੇ ਖੁੱਲਾ, ਕੋਈ ਪੰਦਰਾਂ ਵੀਹ ਕਿਲੋ ਮੱਖਣ ਸੀ।
ਟੋਟਲ ਕਿੰਨਾ ਕੁ ਨੁਕਸਾਨ?
ਕੋਈ ਸਵਾ ਦੋ ਢਾਈ ਲੱਖ ਦੇ ਏਰੀਏ ਨੁਕਸਾਨ ਹੋਇਆ। ਲਿਖਾ ਗਏ, ਰਿਪੋਰਟ ਦੇ ਗਏ।
ਆਈ ਪੁਲਿਸ ਦੇ ਕੇ ਚੈੱਕ ਕਰ?
ਪੁਲਿਸ ਦੋ ਬੰਦੇ ਆਏ ਸੀਗੇ।
ਕੀ ਮੰਗ ਕਰਦੇ ਹੋ?
ਮੈਂ ਮੇਰੀ ਮੰਗ ਆ ਵੀ ਉਹ ਚੋਰ ਫੜੇ ਜਾਣ ਤੇ ਉਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ, ਮੇਰਾ ਕੈਸ਼ ਵੀ ਵਾਪਸ ਕੀਤਾ ਜਾਵੇ ਤੇ ਮੇਰਾ ਘਿਓ ਵੀ ਵਾਪਸ ਕੀਤਾ ਜਾਵੇ।
ਜੀ, ਬੀਤੀ ਰਾਤ ਅਸੀਂ ਸਾਰੇ ਦੁਕਾਨਦਾਰ ਚੋਪੜਾ ਚੌਂਕ ਤੇ ਖੜੇ ਆ ਜੀ, ਤੇ ਬੀਤੀ ਰਾਤ ਸਾਡੇ ਗੁਆਂਢੀ ਕਾਲਾ ਡੇਰੀ ਦੇ ਉੱਤੇ ਚੋਰੀ ਹੋਈ ਆ, ਜਿਹਦੇ ਵਿੱਚ ਸਵਾ ਦੋ ਲੱਖ ਰੁਪਈਆ ਨਗਦ ਲੈ ਗਏ ਤੇ ਸੱਠ ਕਿਲੋ ਘਿਓ ਲੈ ਗਏ ਆ। ਤੇ ਚੋਪੜਾ ਚੌਂਕ ਜਿਹੜਾ ਵਾ ਫਤਿਹਗੜ੍ਹ ਚੂੜੀਆਂ ਤੋਂ ਦਿਲ ਕਿਹਾ ਜਾਂਦਾ ਵਾ। ਅਸੀਂ ਜਦੋਂ ਸਵੇਰੇ ਆਏ, ਫੋਨ ਆਇਆ ਇਹਨਾਂ ਦਾ ਸ਼ਾਹ ਆਂਦਾ ਕਿ ਚੋਰੀ ਹੋ ਗਈ ਆ। ਆ ਕੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਵੇਖਿਆ ਕਿ ਇੱਕ ਚੋਰ ਆਇਆ, ਉਹਨੇ ਤਾਲਾ ਤੋੜਿਆ, ਸ਼ਟਰ ਤੋੜਿਆ ਔਰ ਉਹ ਬੇਖੌਫ ਹੋ ਕੇ ਉਹਨੇ ਆਪਣਾ ਸਾਰਾ ਕੰਮ ਕੀਤਾ। ਸੀਸੀਟੀਵੀ ਕੈਮਰੇ ਤੁਸੀਂ ਚੈੱਕ ਕਰੋਗੇ ਤੇ ਵੀਹ ਮਿੰਟ ਉਹਨੇ ਬੰਦੇ ਨੇ ਅੰਦਰ ਲਾਏ ਆ, ਲਾ ਕੇ ਪੂਰੀ ਰੀਝ ਦੇ ਨਾਲ ਉਹਨੇ ਦੋ ਤੋੜੇ ਘਿਓ ਦੇ ਭਰੇ ਆ, ਸਾਰੇ ਗੱਲੇ ਤੋੜੇ ਆ, ਪੈਸੇ ਅਹ, ਕੱਢ ਕੇ ਖੜੇ ਆ। ਔਰ ਉਹ ਉਹਦੀ ਹਰਕਤਾਂ ਤੋਂ ਇਹ ਲੱਗ ਰਿਹਾ ਵੀ ਉਹਨੂੰ ਕਿਸੇ ਕਿਸਮ ਦਾ ਕੋਈ ਖੌਫ ਹੀ ਨਹੀਂ ਹੈਗਾ। ਅੱਗੇ ਅਹ, ਪੁਲਿਸ ਦੀਆਂ ਗੱਡੀਆਂ ਦੋ ਇੱਥੋਂ ਲੰਘਦੀਆਂ ਹੁੰਦੀਆਂ ਸੀਗੀਆਂ, ਜੋ ਕਿ ਪਿਛਲੇ ਸਮੇਂ ਤੋਂ ਹੁਣ ਨਹੀਂ ਲੰਘ ਰਹੀਆਂ। ਤੇ ਸਾਡੀ ਸਾਰੇ ਦੁਕਾਨਦਾਰਾਂ ਦੀ ਇਹ ਮੰਗ ਆ ਕਿ ਸਾਡੇ ਮ- ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਇੱਥੇ ਪੁਲਿਸ ਦੀ ਗੱਡੀ ਜਿਹੜੀ ਹੈ ਇੱਕ ਤੈਨਾਤ ਕੀਤੀ ਜਾਵੇ ਜਾਂ ਪੀਸੀਆਰ ਦੀ ਟੀਮ ਤੈਨਾਤ ਕੀਤੀ ਜਾਵੇ, ਤਾਂ ਜੋ ਇੱਥੋਂ ਦੇ ਚੋਪੜਾ ਚੌਂਕ ਦੇ ਦੁਕਾਨਦਾਰ ਆ ਨਿਸ਼ਚਿੰਤ ਹੋ ਕੇ ਆਪਣੀਆਂ ਦੁਕਾਨਦਾਰੀਆਂ ਕਰ ਸਕਣ।
ਕੁਲਵਿੰਦਰ ਲਾਡੀ ਨਾਂ ਹੈ ਜੀ ਮੇਰਾ। ਅਸੀਂ ਮੇਨ ਬਾਜ਼ਾਰ 'ਚ ਆ, ਲਾਗੇ ਦੀ ਦੁਕਾਨ ਆ ਸਾਡੀ। ਤੇ ਵੇਖੋ ਜੀ, ਇਹ ਰਾਤ ਨੂੰ ਇਹ ਕੰਮ ਜਿਹੜਾ ਆ ਚੰਗਾ ਨਹੀਂ ਲੱਗਦਾ, ਸ਼ਹਿਰਦਾਰੀ ਆ। ਵੇਖੋ, ਇਹ ਬਾਜ਼ਾਰ ਦੇ ਵਿੱਚ ਕੋਈ ਵੀ ਇੱਥੇ ਗਸ਼ਤ ਨਹੀਂ ਕਰਦਾ। ਇੱਥੇ ਪੁਲਿਸ ਵਾਲਾ ਸ਼ਹਿਰਦਾਰ ਦੇ ਵਿੱਚ ਸਾਰੇ ਬਾਜ਼ਾਰ ਕੋ ਪੁੱਛ ਕੇ ਵੇਖ ਲਓ, ਨਾ ਕੋਈ ਦਿਨੇ ਕਰਦਾ, ਨਾ ਕੋਈ ਰਾਤ ਨੂੰ ਕਰਦਾ। ਅਸੀਂ ਕਦੀ ਵੇਖੀ ਨਹੀਂ ਇੱਥੇ ਪੁਲਿਸ ਹੁੰਦੀ ਆ ਕਿ ਨਹੀਂ ਹੁੰਦੀ। ਸਾਰੇ ਬਾਜ਼ਾਰ ਕੇ ਪੁੱਛ ਕੇ ਵੇਖ ਲਓ, ਸ਼ਹਿਰ ਸਾਰੇ ਸ਼ਹਿਰ 'ਚ ਘੁੰਮ ਕੇ ਵੇਖ ਲਓ, ਕਿਤੇ ਨਾਕਾ ਨਹੀਂ ਜੇ ਲੱਗਾ। ਜਿਹੜਾ ਮਰਜ਼ੀ ਕੋਈ ਵਾਰਦਾਤ ਕਰਕੇ ਜਿੱਥੇ ਮਰਜ਼ੀ ਜਾ ਸਕਦਾ ਵਾ। ਠੀਕ ਨਹੀਂ ਗੱਲ? ਇੱਥੇ ਕਿਸੇ ਨੂੰ ਡਰ ਹੀ ਨਹੀਂ ਹੈਗਾ। ਤੇ ਕਿੰਨੀਆਂ ਚੋਰੀਆਂ ਹੁੰਦੀਆਂ ਇੱਥੇ ਫਤਿਹਗੜ੍ਹ 'ਚ।
ਦੋ ਢਾਈ ਲੱਖ ਦਾ ਘਿਓ ਲੈ ਗਏ।
ਤੇ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ, ਇਹ ਕੌਣ ਭਰੇਗਾ?
ਇਹ ਚੌ ਤੁਸੀਂ ਇਹ ਬਾਜ਼ਾਰ ਵਾਲੇ ਦੁਕਾਨਦਾਰਾਂ ਨੇ ਚੌਕੀਦਾਰ ਨਹੀਂ ਸੀ ਰੱਖਿਆ?
ਚੌਕੀਦਾਰ ਜੀ ਇਹ ਦੂ- ਨਹੀਂ ਰੱਖਿਆ ਜੀ।